ਹਾਂਜੀ, ਆਪਾਂ ਜੀ ਜਿਹੜਾ ਇਹ ਆਪਣੇ ਕੋਲ ਹੈਗਾ, ਆਪਾਂ ਰੈਮਡੀ ਬਣਾ ਰਹੇ ਆ। ਆਪਾਂ ਮਿਲਕ ਜਿਹੜਾ ਉਬਾਲਣਾ ਹੈਗਾ, ਇਹਦੇ ਵਿੱਚ ਆਪਾਂ ਜੀ ਤਿੰਨ ਤੋਂ ਚਾਰ ਚੀਜ਼ਾਂ ਇਹ ਪਾਉਣੀਆਂ ਜਿਹੜੀਆਂ ਕਿ ਆਪਣੀ ਹੈਲਥ ਵਾਸਤੇ ਬਹੁਤ ਹੀ ਜ਼ਿਆਦੀਆਂ ਗੁੱਡ ਗੁੱਡ ਹੈਗੀਆਂ ਆ। ਇਹ ਵਾਲਾ ਜੀ ਦੁੱਧ ਜੇ ਤੁਸੀਂ ਪੀਓਗੇ ਤਾਂ ਤੁਹਾਨੂੰ ਜੇ ਨੀਂਦ ਨਹੀਂ ਆਉਂਦੀ, ਆਪਾਂ ਨੂੰ ਰਾਤ ਨੂੰ ਪ੍ਰੋਬਲਮ ਆ, ਕਈ ਵਾਰੀ ਆਪਣਾ ਸਿਰ ਬਹੁਤ ਦੁਖਦਾ ਹੈਗਾ ਆ ਤੇ ਹੱਡੀਆਂ ਦੇ ਵਿੱਚ ਪੇਨ ਹੁੰਦੀ ਆ, ਮਾਈਗ੍ਰੇਨ ਤੋਂ ਬਹੁਤ ਹੀ ਜ਼ਿਆਦਾ ਇਹ ਫਾਇਦੇਮੰਦ ਹੈਗਾ ਆ। ਹਾਂਜੀ, ਇਹ ਦੁੱਧ ਬਣਾਉਣ ਲਈ ਆਪਾਂ ਮਖਾਣੇ ਲਏ ਹੈਗੇ ਆ। ਕੋਈ ਆਪਾਂ ਇਹਨਾਂ ਨੂੰ ਵੇਟ ਨਹੀਂ ਕੀਤਾ, ਜਾਂ ਤੁਸੀਂ ਕੌਲੀ 'ਚ ਪਾ ਕੇ ਮੈਜਰਮੈਂਟ ਕਰ ਲੈਣੀ, ਥੋੜੇ ਚਾਹੀਦੇ ਹੈਗੇ ਆ। ਆਪਣੇ ਕੋਲੇ ਮਖਾਣੇ ਹੈਗੇ ਆ ਤੇ ਪੰਦਰਾਂ ਤੋਂ ਵੀਹ ਬਦਾਮ ਹੈਗੇ ਆ। ਇਹ ਥੋੜ੍ਹੀ ਜਿਹੀ ਆਪਣੇ ਕੋਲ ਖਸਖਸ ਹੈਗੀ, ਅੱਧਾ ਕੁ ਚਮਚਾ ਹੀ ਆਪਾਂ ਯੂਜ ਕਰਨਾ ਹੈਗਾ ਆ। ਇਹਦੇ ਵਿੱਚ ਜੀ ਆਪਾਂ ਮਿਸ਼ਰੀ ਪਾਉਣੀ ਆ ਮਿੱਠੇ ਦੀ ਥਾਂ ਤੇ, ਪਰ ਮਿਸ਼ਰੀ ਮੇਕ ਸ਼ੋਰ ਆਪਣੀ ਜਿਹੜੀ ਇਹ ਧਾਗੇ ਵਾਲੀ ਹੋਣੀ ਚਾਹੀਦੀ ਆ, ਕਿਉਂਕਿ ਇਹ ਮਿਸ਼ਰੀ ਜਿਹੜੀ ਵਧੀਆ ਹੁੰਦੀ ਹੈਗੀ ਆ। ਥੋੜੀ ਜਿਹੀ ਆਪਾਂ ਇਹਨੂੰ ਕੁੱਟ ਕੇ ਬਾਅਦ ਦੇ ਵਿੱਚ ਪਾਵਾਂਗੇ। ਇੱਕ ਕੱਪ ਆਪਾਂ ਜੀ ਇਹ ਦੁੱਧ ਦਾ ਉਬਾਲਣਾ ਹੈਗਾ ਤੇ ਬਹੁਤ ਹੀ ਵਧੀਆ ਜੀ ਇਹ ਰੈਮਡੀ ਬਣਦੀ ਹੈਗੀ, ਬਹੁਤ ਜ਼ਿਆਦਾ ਵਰਕ ਕਰਦੀ ਆ। ਆਪਾਂ ਯੂਜ ਕਰਕੇ ਪਹਿਲਾਂ ਦੇਖੀ ਹੈਗੀ ਆ। ਤੁਸੀਂ ਜ਼ਰੂਰ ਜੀ ਇਹ ਤਿੰਨੇ ਚੀਜ਼ਾਂ ਚਾਰੇ ਦੁੱਧ ਦੇ ਵਿੱਚ ਉਬਾਲ ਕੇ ਦੁੱਧ ਬਣਾਉਣਾ ਤੇ ਬਹੁਤ ਹੀ ਵਧੀਆ ਬਣਦਾ। ਹਾਂਜੀ, ਆਪਣੇ ਜਿਹੜੇ ਮਖਾਣੇ ਹੈਗੇ ਆ, ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲੈਣਾ। ਹਾਂਜੀ, ਆਪਾਂ ਕਿਉਂਕਿ ਇਹ ਥੋੜਾ ਜਿਹਾ ਇਹਨਾਂ ਦੇ ਵਿੱਚ ਨਮੀ ਹੁੰਦੀ ਹੈਗੀ ਆ, ਜੇ ਆਪਾਂ ਇਹਨਾਂ ਨੂੰ ਰੋਸਟ ਕਰ ਲੈਂਦੇ ਹੈਗੇ ਆ ਤਾਂ ਫਿਰ ਬਹੁਤ ਜ਼ਿਆਦਾ ਇਹ ਕ੍ਰਿਸਪੀ ਹੋ ਜਾਂਦੇ ਆ, ਫਿਰ ਵਧੀਆ ਹੋ ਜਾਂਦੇ ਹੈਗੇ ਆ। ਤੁਹਾਨੂੰ ਪਤਾ ਹੀ ਆ ਮਖਾਣੇ ਵੀ ਬਹੁਤ ਜ਼ਿਆਦਾ ਵਧੀਆ ਚੀਜ਼ ਹੈਗੀ ਆ, ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਬਹੁਤ ਹੁੰਦੀ ਆ, ਤਾਂ ਪਰ ਇਹਦੇ ਵਿੱਚ ਕੈਲਰੀ ਬਹੁਤ ਲੋ। ਆਪਾਂ ਇਹਨੂੰ ਜ਼ਿਆਦਾ ਯੂਜ਼ ਕਰ ਸਕਦੇ, ਖਾ ਸਕਦੇ ਆ। ਇਹਨੂੰ ਆਪਾਂ ਸਨੈਕ ਲਈ ਵੀ ਲੈ ਸਕਦੇ ਹੈਗੇ, ਇਹਨੂੰ ਬਣਾ ਸਕਦੇ ਹੈਗੇ ਆ, ਤਾਂ ਬਹੁਤ ਵਧੀਆ ਚੀਜ਼ ਹੈਗੀ ਆ। ਇਹਨੂੰ ਜੀ ਆਪਾਂ ਹੁਣ ਥੋੜ੍ਹਾ ਜਿਹਾ ਰੋਸਟ ਕਰ ਲੈਣਾ ਹੈਗਾ। ਆਪਣੇ ਜੀ ਮਖਾਣੇ ਆਪਾਂ ਦੇਖਦੇ ਹਾਂ ਇਹ ਰੋਸਟ ਹੋ ਗਏ ਆ ਜੇ, ਤੇ ਇਸ ਤਰ੍ਹਾਂ ਮੈਸ਼ ਹੁੰਦੇ ਆ ਆਪਣੇ ਦਬਾਏ ਹੋਏ ਜਿਸ ਮੀਨੇ ਫਿਰ ਬਹੁਤ ਵਧੀਆ ਹਾਂਜੀ ਹੋ ਜਾਂਦੇ ਹੈਗੇ ਆ। ਦੇਖੋ ਜੀ, ਇਹ ਬਹੁਤ ਵਧੀਆ ਹੁਣ ਹੋ ਗਿਆ ਰੋਸਟ। ਹੁਣ ਆਪਾਂ ਇਹਨੂੰ ਇਹਨੂੰ ਸੈਪਰੇਟ ਇੱਧਰ ਕਰ ਦੇਣਾ ਹੈਗਾ, ਠੰਡੇ ਹੋ ਜਾਣ। ਹੁਣ ਜੀ ਆਪਾਂ ਪਤੀਲਾ ਲੈਣਾ ਜਿਸ 'ਚ ਆਪਾਂ ਦੁੱਧ ਉਬਾਲਣਾ ਹੈਗਾ ਆ। ਇਹਦੇ ਵਿੱਚ ਆਪਾਂ ਜੀ ਥੋੜਾ ਜਿਹਾ ਦੇਸੀ ਘਿਓ ਪਾਉਣਾ ਹੈਗਾ, ਅੱਧਾ ਕੁ ਚਮਚਾ ਹੀ। ਹਾਂਜੀ, ਇਹ ਵਾਲੀ ਜੀ ਖਸਖਸ ਹੈਗੀ ਆ, ਜਿਹਨੂੰ ਆਪਾਂ ਪੋਪੀ ਸੀਡ ਵੀ ਕਹਿੰਦੇ ਹੈਗੇ ਆ, ਤੇ ਬਹੁਤ ਵਧੀਆ ਚੀਜ਼ ਆ ਜੀ ਆਪਣੇ ਨੀਂਦ ਵਾਸਤੇ, ਆਪਣੇ ਦਿਮਾਗ ਵਾਸਤੇ ਬਹੁਤ ਜ਼ਿਆਦਾ ਹਾਂਜੀ ਗੁੱਡ ਹੈਗੀ ਆ। ਤੇ ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ ਜੀ, ਅੱਧਾ ਕੁ ਚਮਚਾ ਹੀ ਪਾਉਣਾ ਹੈਗਾ। ਇਹਨੂੰ ਦੁੱਧ ਦੇ ਵਿੱਚ ਆਪਾਂ ਉਬਾਲਣਾ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ ਆ। ਹਾਂਜੀ, ਥੋੜੀ ਜਿਹੀ ਸਲੋ ਹੀਟ ਤੇ ਭੁੰਨਣਾ ਹੈਗਾ ਕਿਉਂਕਿ ਬਹੁਤ ਥੋੜੀ ਹੈਗੀ ਆ। ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਈ, ਹਾਂਜੀ ਨਾਈਸ ਖੁਸ਼ਬੂ ਆਉਂਦੀ ਆ, ਫਿਰ ਆਪਾਂ ਦੁੱਧ ਦਾ ਕੱਪ ਇਹਦੇ ਵਿੱਚ ਪਾ ਦੇਣਾ ਹੈਗਾ ਆ। ਇਹ ਜੀ ਤੁਸੀਂ ਵੀਕ ਦੇ ਵਿੱਚ ਦੋ ਤੋਂ ਤਿੰਨ ਵਾਰੀ ਦੁੱਧ ਬਣਾ ਕੇ ਪੀਓ ਤਾਂ ਤੁਹਾਨੂੰ ਫਾਇਦਾ ਪਤਾ ਲੱਗ ਜਾਊਗਾ ਬਹੁਤ ਹੀ ਜ਼ਿਆਦਾ। ਤੁਸੀਂ ਗੁੱਡ ਸਲੀਪ ਕਰੋਗੇ। ਹਾਂਜੀ, ਜੇ ਰਾਤ ਨੂੰ ਬੈੱਡ ਟਾਈਮ ਤੁਸੀਂ ਇਹ ਦੁੱਧ ਬਣਾ ਕੇ ਪੀਂਦੇ ਆ ਤਾਂ ਬਹੁਤ ਹੀ ਵਧੀਆ ਹਾਂਜੀ ਵਰਕ ਕਰਦਾ ਹੈਗਾ ਆ।
ਥੋੜਾ ਜਿਹਾ ਇਹਨੂੰ ਆਪਾਂ ਭੁੰਨ ਲੈਣਾ ਜਦੋਂ ਥੋੜਾ ਜਿਹਾ ਕਲਰ ਚੇਂਜ ਹੋ ਗਿਆ। ਜੇ ਤੁਸੀਂ ਹਾਂਜੀ ਜ਼ਿਆਦਾ ਦੁੱਧ ਬਣਾਉਣਾ, ਫਿਰ ਤੁਸੀਂ ਕੁਆਂਟੀਟੀ ਵਧਾ ਸਕਦੇ ਆ, ਪੂਰਾ ਚਮਚਾ ਵੀ ਹਾਂਜੀ ਖਸਖਸ ਦਾ ਪਾ ਸਕਦੇ ਹੈਗੇ ਆ ਜੇ ਦੋ ਕੱਪ ਬਣਾਉਣੇ ਹੈਗੇ। ਬਾਅਦ ਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਮਖਾਣੇ ਆ ਤੇ ਜਿਹੜੇ ਬਦਾਮ ਆ ਆਪਣੇ, ਮਿਸ਼ਰੀ ਉਹ ਐਡ ਕਰ ਦੇਣੀ ਆ। ਹਾਂਜੀ, ਇਹਦੇ ਵਿੱਚ ਮੈਂ ਇੱਕ ਕੱਪ ਹੀ ਦੁੱਧ ਦਾ ਪਾਉਂਗੀ। ਛੇਤੀ ਹਾਂਜੀ ਇਹ ਭੁੱਜ ਜਾਂਦੀ ਹੈਗੀ, ਬਹੁਤ ਜ਼ਿਆਦਾ ਨਹੀਂ ਟਾਈਮ ਲੱਗਦਾ ਕਿਉਂਕਿ ਬਹੁਤ ਥੋੜੀ ਹੈਗੀ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਦੁੱਧ ਹੈਗਾ ਉਹ ਪਾ ਦੇਣਾ ਹੈਗਾ ਆ। ਇੱਕ ਕੱਪ ਆਪਣੇ ਕੋਲ ਦੁੱਧ ਦਾ ਹੈਗਾ। ਇਹਨੂੰ ਆਪਾਂ ਜੀ ਹੁਣ ਉਬਾਲਣਾ ਹੈ, ਨਾਲੇ ਹਿਲਾਈ ਜਾਣਾ ਹੈਗਾ ਆ। ਜਦ ਆਪਣੇ ਜਿਹੜੇ ਬਦਾਮ ਹੈਗੇ ਆਪਣੇ ਕੋਲ ਤਾਂ ਮਿਸ਼ਰੀ ਆ, ਉਹ ਆਪਾਂ ਥੋੜੇ ਜਿਹਾ ਕੁੱਟ ਲੈਣੇ ਆ। ਤੁਸੀਂ ਗ੍ਰਾਈਂਡਰ ਨਾਲ ਵੀ ਕਰ ਸਕਦੇ ਆ, ਜੇ ਤੁਸੀਂ ਕੂੰਡੇ ਦੇ ਨਾਲ ਕੁੱਟਣਾ ਹੈਗਾ, ਦਰਦਰੇ ਕਰਨੇ ਆ, ਤਾਂ ਫਿਰ ਆਪਾਂ ਉਸ ਤਰ੍ਹਾਂ ਵੀ ਕਰ ਸਕਦੇ ਆ। ਆਪਣੇ ਜਿਹੜੇ ਬਦਾਮ ਹੈਗੇ ਆਪਾਂ ਇਸ ਤਰ੍ਹਾਂ ਇਹਨੂੰ ਕੂੰਡੇ ਦੇ ਨਾਲ ਕੁੱਟ ਲੈਣੇ ਹੈਗੇ ਆ, ਕਿਉਂਕਿ ਆਪਾਂ ਜੇ ਦਰਦਰੇ ਜਿਹੇ ਰੱਖਣੇ ਆ ਤਾਂ ਫਿਰ ਆਪਾਂ ਕੂੰਡੇ 'ਚ ਹੀ ਕੁੱਟ ਸਕਦੇ ਆ। ਬਹੁਤ ਜ਼ਿਆਦਾ ਆਪਾਂ ਬਰੀਕ ਨਹੀਂ ਇਹ ਕਰਨੇ ਹੈਗੇ। ਹਾਂਜੀ, ਇਸ ਤਰ੍ਹਾਂ ਦੇ ਆਪਾਂ ਇਹਨੂੰ ਦਰਦਰੇ ਜਿਹੇ ਰੱਖਣੇ ਹੈਗੇ ਆ, ਫਿਰ ਬਹੁਤ ਵਧੀਆ ਹਾਂਜੀ ਇਹ ਕਰੰਚੀ ਜਿਹੇ ਹੋ ਜਾਂਦੇ ਹੈਗੇ ਆ। ਇਹਨੂੰ ਆਪਾਂ ਸੈਪਰੇਟ ਹੁਣ ਕੱਟ ਲੈਣਾ ਹੈਗਾ ਆ। ਜਿੰਨੀ ਕੁ ਆਪਾਂ ਮਿਸ਼ਰੀ ਪਾਉਣੀ ਉਨੀ ਕੁ ਆਪਾਂ ਉਹ ਕੁੱਟ ਲੈਣੀ ਹੈਗੀ ਆ, ਕਿਉਂਕਿ ਆਪਾਂ ਬਹੁਤ ਜ਼ਿਆਦਾ ਮਿੱਠਾ ਨਹੀਂ ਪਾਉਣਾ ਹੈਗਾ, ਸਾਰੀ ਨਹੀਂ ਪਾਉਣੀ ਹੈਗੀ। ਹਾਂਜੀ, ਬਹੁਤ ਜ਼ਿਆਦਾ ਬਰੀਕ ਨਹੀਂ ਕਰਨੀ ਕਿਉਂਕਿ ਇਹਨੇ ਫਿਰ ਖੁਰ ਜਾਣਾ ਹੈਗਾ ਜਦੋਂ ਆਪਾਂ ਦੁੱਧ ਦੇ ਵਿੱਚ ਪਾਈ। ਹਾਂਜੀ, ਹੁਣ ਜਿਹੜੇ ਆਪਣੇ ਕੋਲ ਮਖਾਣੇ ਹੈਗੇ ਆ, ਇਹ ਆਪਾਂ ਥੋੜੇ ਜਿਹੇ ਵਿੱਚੋਂ ਰੱਖ ਲੈਣੇ ਕਿਉਂਕਿ ਆਪਾਂ ਦੁੱਧ ਦੇ ਉੱਪਰ ਤੇ ਗਾਰਨਿਸ਼ ਕਰ ਸਕਦੇ ਥੋੜੇ ਜਿਹਾ ਨੂੰ। ਥੋੜੇ ਜਿਹੇ ਆਪਾਂ ਦਰਦਰੇ ਜਿਹੇ ਇਹ ਕੁੱਟ ਲੈਣੇ ਹੈਗੇ ਆ।
ਦੁੱਧ ਨੂੰ ਆਪਾਂ ਹਿਲਾਈ ਜਾਣਾ ਹੈਗਾ, ਥੱਲੇ ਨਾ ਲੱਗ ਜਾਵੇ। ਆਪਣਾ ਜੀ ਦੁੱਧ ਨੂੰ ਉਬਾਲਾ ਆ ਗਿਆ ਹੈਗਾ ਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਬਦਾਮ ਆ, ਸਾਰੀਆਂ ਚੀਜ਼ਾਂ ਹੈਗੀਆਂ, ਉਹ ਪਾ ਦੇਣੀਆਂ ਹੈਗੀਆਂ, ਮਿਸ਼ਰੀ ਪਾ ਦੇਣੀ ਹੈ। ਬਹੁਤ ਵਧੀਆ ਜੀ ਆਪਣਾ ਦੁੱਧ ਉਬਲ ਗਿਆ ਹੈਗਾ ਆ। ਇਹ ਆਪਾਂ ਜੀ ਮਿਸ਼ਰੀ ਹੈ ਜਿਹੜੀ ਥੋੜ੍ਹੀ ਜਿਹੀ ਕੁੱਟ ਲਈ ਹੈਗੀ ਆ। ਬਦਾਮ ਵੀ ਆਪਾਂ ਕੁੰਡੇ ਦੇ ਵਿੱਚ ਕੁੱਟ ਲਏ ਆ। ਇਹ ਵਾਲੇ ਆਪਣੇ ਮਖਾਣੇ ਆਪਾਂ ਦਰਦਰੇ ਜਿਹੇ ਕਰ ਲਏ ਹੈਗੇ ਆ। ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਦੁੱਧ ਦੇ ਵਿੱਚ ਹੀ ਇੱਕ ਮਿੰਟ ਹੋਰ ਉਬਾਲਾਂਗੇ ਅਜੇ। ਥੋੜ੍ਹਾ ਜਿਹਾ ਸੰਘਣਾ ਹੋ ਜਾਊਗਾ ਦੁੱਧ ਜੀ। ਬਹੁਤ ਵਧੀਆ ਹਾਂਜੀ ਦੁੱਧ ਬਣਦਾ ਹੈਗਾ ਆ। ਤੁਸੀਂ ਨਾਈਟ ਟਾਈਮ ਇਹਨੂੰ ਜ਼ਰੂਰ ਬਣਾ ਕੇ ਪੀਣਾ, ਤਾਂ ਨੈਕਸਟ ਡੇ ਤੁਸੀਂ ਬਹੁਤ ਹੀ ਵਧੀਆ ਹਾਂਜੀ ਐਨਰਜੀ ਫੀਲ ਕਰੋਗੇ, ਗੁੱਡ ਸਲੀਪ ਕਰੋਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਸਲੋ ਕਰਕੇ ਇੱਕ ਮਿੰਟ ਉਬਾਲ ਲੈਂਦੇ ਹੈਗੇ ਆ। ਹਾਂਜੀ, ਹਿਲਾਈ ਜਾਣਾ, ਕਈ ਵਾਰੀ ਫਿਰ ਹੁੰਦਾ ਦੁੱਧ ਥੱਲੇ ਲੱਗ ਜਾਂਦਾ ਆਪਣਾ। ਥੋੜ੍ਹਾ ਜਿਹਾ ਇੱਕ ਮਿੰਟ ਆਪਾਂ ਇਹਨੂੰ ਉਬਾਲ ਲੈਂਦੇ ਹੈਗੇ ਆ। ਥੋੜ੍ਹਾ ਜਿਹਾ ਹਿਲਾ ਲੈਂਦੇ ਮਾੜਾ ਜਿਹਾ। ਹਾਂਜੀ ਹਾਂਜੀ ਆਪਾਂ ਸਟੋਵ ਨੂੰ ਕਰ ਦੇਣਾ ਹੈਗਾ ਬੰਦ। ਇਹਨੂੰ ਆਪਾਂ ਉਬਾਲ ਲਿਆ ਹੈਗਾ ਆ, ਵਧੀਆ ਦੁੱਧ ਹਾਂਜੀ ਆਪਣਾ ਉਬਲ ਗਿਆ ਹੈਗਾ, ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਆ। ਠੰਡਾ ਕਰਕੇ ਇਹਨੂੰ ਆਪਾਂ ਕੱਪ ਦੇ ਵਿੱਚ ਪਾ ਲੈਣਾ। ਸਟੋਵ ਨੂੰ ਮੈਂ ਕਰ ਦਿੰਦੀ ਬੰਦ, ਹੁਣ ਥੋੜ੍ਹਾ ਠੰਡਾ ਕਰ ਲੈਂਦੇ ਆ। ਦੁੱਧ ਜੀ ਆਪਣਾ ਹੁਣ ਇਹ ਗਰਮ ਗਰਮ ਹੀ ਆਪਾਂ ਦੁੱਧ ਪੀਣਾ, ਬਹੁਤ ਗਰਮ ਨਹੀਂ ਹੈਗਾ, ਥੋੜ੍ਹੀ ਜਿਹੀ ਆਪਾਂ ਇਹਨੂੰ ਕਰ ਲਿਆ ਹੈਗਾ ਆ। ਤਾਂ ਹੁਣ ਆਪਾਂ ਜੀ ਇਹਨੂੰ ਕੱਪ ਦੇ ਵਿੱਚ ਪਾ ਲੈਣਾ ਦੁੱਧ ਨੂੰ। ਇਹ ਜੀ ਬਹੁਤ ਹੀ ਵਧੀਆ ਦੁੱਧ ਆਪਣਾ ਬਣਿਆ ਹੈਗਾ ਮਿਲਕ। ਹਾਂਜੀ, ਇਹਦੇ ਉੱਪਰ ਗਾਰਨਿਸ਼ ਕਰ ਸਕਦੇ ਹਾਂ ਆਪਾਂ, ਥੋੜ੍ਹਾ ਜਿਹਾ ਬਦਾਮ ਹੋਰ ਪਾ ਸਕਦੇ ਹੈਗੇ ਆ।
ਹਾਂਜੀ, ਥੋੜ੍ਹੇ ਜਿਹਾ ਤੁਸੀਂ ਇਹਦੇ ਵਿੱਚ ਮਖਾਣੇ ਵੀ ਪਾ ਸਕਦੇ ਹੈਗੇ। ਇਹ ਜੀ ਬਹੁਤ ਹੀ ਵਧੀਆ ਹਾਂਜੀ ਦੁੱਧ ਹੈਲਥੀ ਬਣਦਾ ਹੈਗਾ। ਤੁਸੀਂ ਇੱਕ ਵਾਰੀ ਬਣਾ ਕੇ ਪੀ ਕੇ ਦੇਖਿਓ, ਬਹੁਤ ਵਧੀਆ ਤੁਹਾਨੂੰ ਹਾਂਜੀ ਇਹਦੇ ਨਾਲ ਐਨਰਜੀ ਵੀ ਮਿਲੂਗੀ ਤਾਂ ਬਹੁਤ ਜ਼ਿਆਦਾ ਨੀਂਦ ਵੀ ਗੁੱਡ ਆਊਗੀ। ਤਾਂ ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।